ਸੰਧੂ ਸਾਹਿਬ, ਕੀ ਕਹਿਣਾ, ਅੱਜ ਇੱਥੇ ਆਏ ਹੋ ਤੁਸੀਂ ਇਕੱਠ 'ਚ?
ਦੇਖੋ, ਮੈਂ ਕਿਹਾ ਕਿਸਾਨੀ ਮੋਰਚੇ ਤੋਂ ਬਾਅਦ ਜੇ ਮੈਂ ਕਿਤੇ ਪੰਜਾਬ ਇਕੱਠਾ ਹੁੰਦਾ ਦੇਖਿਆ, ਅੱਜ ਇਹ ਸਾਡੇ ਦਾਖੇ ਦੀ ਧਰਤੀ ਤੇ ਪਿੰਡ ਭਨੋੜਾਂ ਦੇਖਿਆ।
ਹੂੰ
ਆ ਮੁੰਡਿਆਂ ਦੀ ਉਮਰਾਂ ਦੇਖੋ, ਪੱਚੀ ਤੋਂ ਲੈ ਕੇ ਪੈਂਤੀ ਸਾਲ ਵਾਲੀਆਂ, ਨਸ਼ਿਆਂ ਤੋਂ ਦੂਰ ਵਾਲੀਆਂ ਔਰ ਵਿਰਾਸਤੀ ਖੇਡਾਂ ਨਾਲ ਜੁੜਨ ਵਾਲੀਆਂ।
ਹੂੰ। ਬਿਲਕੁਲ ਬਿਲਕੁਲ
ਐਡਾ ਵੱਡਾ ਧੱਕਾ ਯਾਰ, ਤੁਸੀਂ ਕਿਹੜੀ ਗੱਲ ਤੋਂ? ਇੱਕ ਕਬੂਤਰ ਵਾਲੇ ਬੰਦੇ ਆ, ਭਾਵੇਂ ਬਲਦਾਂ ਵਾਲੇ ਬੰਦੇ ਆ, ਭਾਵੇਂ ਕੁੱਤਿਆਂ ਨੂੰ ਦੌੜਾਉਣ ਵਾਲੇ ਬੰਦੇ ਆ, ਆਪਦੇ ਬੱਚਿਆਂ ਵਾਂਗ ਪਾਲਦੇ ਆ ਇਹਨਾਂ ਨੂੰ, ਜਿਵੇਂ ਪਰਿਵਾਰ ਦੇ ਵਿੱਚ ਆਪਾਂ ਇੱਕ ਆਪਦਾ ਜੀ ਹੁੰਦਾ ਉਵੇਂ ਰੱਖਦੇ ਆ।
ਬਿਲਕੁਲ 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 ਜੀ।
ਸਰਕਾਰ ਤੇ ਕੋਈ ਭਾਰ ਨਹੀਂ ਬਣਦੇ।
ਹਾਂਜੀ ਬਿਲਕੁਲ।
ਸਾਰਾ ਦਿਨ ਆਪਦੇ ਪਰਿਵਾਰਾਂ ਨਾਲ ਜੁੜ ਕੇ ਇਹ ਖੇਡਾਂ ਨੂੰ ਪੁਸ਼ਤ ਦਰ ਪੁਸ਼ਤ ਅੱਗੇ ਲਈ ਜਾਂਦੇ ਆ। ਇਸ ਤੇ ਨਾ ਸਿਆਸਤ ਹੋਣੀ ਚਾਹੀਦੀ ਸੀ ਤੇ ਨਾ ਹੀ ਇਹਨਾਂ ਨੂੰ ਰੋਕਣਾ ਚਾਹੀਦਾ ਸੀਗਾ, ਬਿਲਕੁਲ ਨਹੀਂ ਰੋਕਣਾ ਚਾਹੀਦਾ ਸੀ।
ਨਹੀਂ, ਪਹਿਲਾਂ ਫਿਰ ਸਰਕਾਰ ਪਾਬੰਦੀ ਲਾਉਂਦੀ ਆ, ਫਿਰ ਜਦ ਯੂ ਟਰਨ ਮਾਰਦੀ ਆ ਫਿਰ।
ਪਤਾ ਨਹੀਂ ਸੀ ਇਹਨਾਂ 'ਚ ਇੰਨੀ ਤਾਕਤ ਹੈ। ਇਹ ਤਾਕਤ ਦੇਖੀ ਆ ਆ ਇਹੋ ਜਿਹੀ ਕਿਤੇ ਪੋਲੀਟੀਕਲ ਪਾਰਟੀ ਨੇ, ਟੂਰ ਸਾਹਿਬ, ਆਪਾਂ ਸਿਆਸੀ ਪਾਰਟੀਆਂ ਨਾਲ ਸੰਬੰਧ ਰੱਖਦੇ ਆ।
ਬਿਲਕੁਲ ਜੀ।
ਇਹੋ ਜਿਹੀ ਰੈਲੀ ਕਰਨ ਲਈ ਨਾ ਆਪਾਂ ਨੂੰ ਪੰਦਰਾਂ ਦਿਨ ਲੱਗ ਜਾਣਗੇ ਤੇ ਚੀਕਾਂ ਫਿਰ ਵੀ ਐ ਨਹੀਂ ਨਿਕਲਣੀਆਂ।
ਮੈਂ ਕਹਿੰਦਾ ਜੀ ਕੋਈ ਮੈਂ ਕਿਹਾ ਸੰਧੂ ਸਾਹਿਬ, ਕੋਈ ਹੋਲਡਿੰਗ ਨਹੀਂ, ਕੋਈ ਖਰਚਾ ਨਹੀਂ, ਕੋਈ ਇਸ਼ਤਿਹਾਰ ਨਹੀਂ, ਕੋਈ ਇਸ਼ਤਿਹਾਰ ਨਹੀਂ ਲਾਇਆ।
ਜਿਵੇਂ ਇਹ ਚੀਕਾਂ ਕੱਢਦੇ ਆ। ਮੈਂ ਬੋਲਿਆ, ਮੈਂ ਉੱਥੇ ਬੋਲਿਆ, ਮੈਂ ਕਿਹਾ ਯਾਰ ਇੱਕ ਇਸ਼ਤਿਹਾਰ ਨਹੀਂ ਲਾਇਆ, ਸਵਾਦ ਆ ਗਿਆ ਤੁਹਾਡਾ। ਤੇ ਇੰਨੀ ਗਰਮੀ ਚ ਆ, ਹਾੜ ਦਾ ਮਹੀਨਾ ਹੈ, ਧੁੱਪ ਚੜੀ ਵੀ ਹੈ ਤੇ ਆਪਣਾ ਭਨੋੜਾਂ ਵਾਲਾ।